ਸਤਿ ਸ੍ਰੀ ਅਕਾਲ। ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਇਹ ਭਾਗ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਇੱਕ ਵਾਰ ਲਾਈਕ ਜ਼ਰੂਰ ਕਰ ਦਿਓ ਜੀ। ਮੀਤੋ ਨੇ ਕਿੱਲਾ ਜ਼ਮੀਨ ਦਾ ਗਹਿਣੇ ਰੱਖ ਦਿੱਤਾ, ਪਰ ਉਸ ਦੀ ਮੜਕ ਉਵੇਂ ਸੀ। ਜਾਗਰ ਨੂੰ ਖਾਣ ਥਿਆਇਆ ਸੀ। ਹੁਣ ਉਹ ਸ਼ਰੇਆਮ ਘਰੇ ਆਉਣ ਲੱਗ ਪਿਆ ਸੀ। ਜਗਦੇਵ ਤਾਂ ਖੇਤ ਹੀ ਰਹਿੰਦਾ। ਦੋ ਸੱਜਰ ਸੂਈਆਂ ਮੱਝਾਂ ਮੀਤੋ ਨੇ ਖੇਤੋਂ ਘਰੇ ਲੈ ਆਈਆਂ। ਪੰਮੀ ਕੁੜ੍ਹਦੀ ਰਹਿੰਦੀ, ਪਰ ਕਿਸੇ ਦੀ ਹਸਤੀ ਨਹੀਂ ਸੀ ਕਿ ਮੀਤੋ ਅੱਗੇ ਸਾਹ ਵੀ ਕੱਢੇ। ਛਿੰਦੀ ਮੁਟਿਆਰ ਹੋ ਗਈ ਸੀ। ਹੁਣ ਉਸ ਨੂੰ ਜਾਗਰ ਹੋਰ ਵੀ ਬੁਰਾ ਲੱਗਣ ਲੱਗ ਪਿਆ ਸੀ। ਜਾਗਰ ਮੀਤੋ ਕੇ ਘਰੇ ਆ ਕੇ ਕਹਿਣ ਲੱਗਿਆ, ਮੀਤੋ, ਕਿੰਨੇ ਕੁ ਦਿਨ ਰਹਿ ਗਏ ਵਿਆਹ ਵਿੱਚ? ਮੀਤੋ ਕਹਿੰਦੀ, ਦਸ ਕੁ ਦਿਨ ਰਹਿ ਗਏ। ਜਾਗਰ ਕਹਿੰਦਾ, ਮੇਲਣ ਬਣ ਕੇ ਜਾਏਂਗੀ ਫਿਰ ਤਾਂ। ਮੀਤੋ ਕਹਿੰਦੀ, ਭਰਾ ਭਰਾਵਾਂ ਦਾ ਵਿਆਹ, ਕਾਲਾ ਘੱਗਰਾ ਤੇ ਕੁੜਤੀ ਸਮਾਈ ਆ। ਜਾਗਰ ਕਹਿੰਦਾ, ਬਚ ਕੇ ਰਹੀਂ, ਮੇਲੀ ਵੀ ਕੋਲ ਹੀ ਹੋਊ। ਛਿੰਦੀ ਤੇ ਪੰਮੀ ਸਾਗ ਬਣਾਈ ਜਾਂਦੀਆਂ ਸੀ। ਮੀਤੋ ਕਹਿੰਦੀ, ਅੱਜ ਸਾਗ ਬਣਾਇਆ, ਲੈ ਕੇ ਜਾਈਂ ਜਾਗਰਾ। ਮੀਤੋ ਕਹਿੰਦੀ, ਨੀ ਛਿੰਦੀਏ, ਆਪਦੇ ਬਾਈ ਨੂੰ ਸਾਗ ਪਾ ਕੇ ਲਿਆ ਦੇ ਡੋਲੂ ਵਿੱਚ। ਉਦੋਂ ਲੋਕੀ ਸਾਗ ਮਿੱਟੀ ਦੇ ਭਾਂਡੇ ਵਿੱਚ ਬਣਾਉਂਦੇ ਹੁੰਦੇ ਸੀ। ਛਿੰਦੀ ਨੇ ਜਾਗਰ ਵੱਲ ਕੌੜ ਕੇ ਵੇਖਿਆ ਤੇ ਭਰੇ ਸਾਗ ਦਾ ਤਪਲਾ ਜਾਣ ਕੇ ਹੱਥਾਂ ਵਿੱਚੋਂ ਛੱਡਤਾ। ਮੀਤੋ ਕਹਿੰਦੀ, ਆਹ ਕੀ ਕਰਤਾ ਤੂੰ, ਸਾਰਾ ਸਾਗ ਡੋਲ੍ਹਤਾ। ਛਿੰਦੀ ਕਹਿੰਦੀ, ਬੇਬੇ, ਇਹ ਆਪਦੇ ਘਰ ਧਰ ਲਿਆ ਕਰਨ ਸਾਗ, ਆਪਣੇ ਕਿਉਂ ਆਉਂਦਾ ਇਹ ਰੋਜ਼ ਹੀ? ਮੀਤੋ ਨੇ ਛਿੰਦੀ ਨੂੰ ਘੂਰਿਆ, ਮੇਰੇ ਮੂਹਰੇ ਨਾ ਬੋਲ, ਆ ਗਈ ਵੱਡੀ, ਵੇਖ ਕਿਵੇਂ ਮਾਂ ਮੂਹਰੇ ਚਬਰ ਚਬਰ ਬੋਲਦੀ ਆ। ਗੁੱਤਨੀ ਫੜ ਕੇ ਅੰਦਰ ਤਾੜ ਦੂੰ ਜੇ ਅੱਗਿਓਂ ਐਂ ਬੋਲੀ ਤਾਂ। ਛਿੰਦੀ ਹੌਕੇ ਲੈਂਦੀ ਸਵਾਤ ਵਿੱਚ ਵੜ ਗਈ। ਜਾਗਰ ਆਪਣੇ ਘਰੇ ਚਲਾ ਗਿਆ। ਜਗਦੇਵ ਨੂੰ ਕਿੱਲਾ ਗਹਿਣੇ ਧਰੀ ਜ਼ਮੀਨ ਦਾ ਝੋਰਾ ਲੱਗ ਗਿਆ। ਜਗਦੇਵ ਕਹਿੰਦਾ, ਓ ਵੀਰਿਆ, ਜੇ ਇੱਕ ਵਾਰ ਜ਼ਮੀਨ ਤੇ ਵਾਢਾ ਲੱਗ ਜੇ, ਮੁੜ ਹੱਥ ਨਹੀਂ ਆਉਂਦਾ। ਤੇਰੀ ਮਾਂ ਨੇ ਗਹਿਣੇ ਕਰਕੇ ਜ਼ਮੀਨ ਬਹੁਤ ਮਾੜਾ ਕੀਤਾ। ਵੀਰਾ ਕਹਿੰਦਾ, ਕੀ ਕਰੀਏ ਚਾਚਾ, ਛੋਟੇ ਵੀ ਅੱਕੇ ਪਏ ਆ ਇਹਦੇ ਤੋਂ, ਕੋਈ ਵੱਸ ਦੀ ਗੱਲ ਨਹੀਂ। ਮੀਤੋ ਆਪਦੇ ਭਰਾਵਾਂ ਦੇ ਵਿਆਹ ਤੇ ਜਾਣ ਦੀਆਂ ਤਿਆਰੀਆਂ ਕਰੀ ਜਾਂਦੀ ਸੀ। ਵਿਆਹ ਤੋਂ ਚਾਰ ਦਿਨ ਪਹਿਲਾਂ ਹੀ ਉਹ ਆਪਣੇ ਪੇਕਿਆਂ ਨੂੰ ਜਾ ਵੜੀ। ਨਾਲ ਛਿੰਦੀ ਤੇ ਗਿੰਦਾ ਸੀ।
ਪੇਕਿਆਂ ਵਿੱਚ ਪੂਰੀ ਠੁੱਕ ਬਣਾਉਂਦੀ ਫਿਰਦੀ ਸੀ। ਉਹਦੀਆਂ ਵੱਡੀਆਂ ਭੈਣਾਂ ਮੀਤੋ ਦੇ ਪਾਏ ਗੂੜ੍ਹੇ ਰੰਗ ਦੇ ਸੂਟ ਬਾਰੇ ਵਿਚਾਰ ਕਰ ਰਹੀਆਂ ਸਨ ਤੇ ਇੱਕ ਦੂਜੀ ਨੂੰ ਕਹਿ ਰਹੀਆਂ ਸੀ, "ਨੀ ਮੀਤੋ ਨੇ ਕੀ ਸ਼ਰਮ ਲਾਹੀ ਆ, ਰੰਡੀ ਤੀਵੀਂ ਆ ਤੇ ਸੂਟ ਵੇਖ ਕਿਹੋ ਜਿਹਾ ਪਾਇਆ।" ਦੂਜੀ ਕਹਿੰਦੀ, "ਨੀ ਇਹ ਤਾਂ ਸ਼ੂਕਰੀ ਫਿਰਦੀ ਆ, ਮੈਂ ਤਾਂ ਸੁਣਿਆ ਕੁੜੇ ਇਹ ਆਪਣੀ ਬੱਸੋ ਦੇ ਪ੍ਰਾਹੁਣੇ ਜਾਗਰ ਨਾਲ ਮਾੜੀ ਆ।" ਤੀਜੀ ਭੈਣ ਕਹਿੰਦੀ, "ਹਾਏ ਮੈਂ ਮਰ ਜਾਂ ਨੀ, ਇਹ ਇਹੋ ਜਿਹੀ ਨਿਕਲੀ।" ਦੂਜੀ ਭੈਣ ਕਹਿੰਦੀ, "ਨੀ ਵੇਖ ਲਾ, ਇਹਦਾ ਘਰ ਵਾਲਾ ਕਿੰਨਾ ਸਾਊ ਸੀ, ਲੈ ਬੈਠੀ ਇਹ ਕੰਜਰੀ ਉਹਨੂੰ ਵਿਚਾਰੇ ਨੂੰ।" ਵੱਡੀ ਭੈਣ ਕਹਿੰਦੀ, "ਆਪਾਂ ਇਹਦੀ ਗੱਲ ਬਾਪੂ ਨੂੰ ਤੇ ਬੇਬੇ ਨੂੰ ਦੱਸਾਂਗੀਆਂ।" ਜਦ ਦੇ ਜੰਮੇ ਬੋਦਿਓਂ ਲੰਮੇ ਵਾਲੀ ਅਖਾਣ ਅਨੁਸਾਰ ਮਨਹੂਸ ਮੀਤੋ ਤੇ ਜਾਗਰ ਇਸ ਧਰਤੀ ਤੇ ਜਦੋਂ ਦੇ ਆਏ, ਕੋਈ ਚੰਗਾ ਕੰਮ ਨਹੀਂ ਕੀਤਾ। ਪਰ ਸਮਾਜਿਕ ਕਦਰਾਂ-ਕੀਮਤਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹਾਂ, ਢਾਹ ਜ਼ਰੂਰ ਲੱਗਦੀ ਏ। ਜਿਵੇਂ ਸਿਆਣੇ ਕਹਿੰਦੇ ਨੇ, ਕੁੱਤਿਆਂ ਦੇ ਲੱਕਿਆਂ ਦਰਿਆ ਪਲੀਤ ਨਹੀਂ ਹੁੰਦੇ। ਬੱਸੋ ਨੇ ਹਮਦਰਦੀ ਵਜੋਂ ਨੰਦ ਕੌਰ ਤੇ ਹਰਦਿਆਲ ਨੂੰ ਆਪਣੇ ਪੇਕੇ ਹਮੀਰਗੜ੍ਹ ਪਿੰਡ ਜਾ ਬੇਬੇ ਦੀਆਂ ਮਿੰਨਤਾਂ ਕਰਕੇ ਸਾਕ ਕਰਵਾਇਆ ਸੀ। ਪਰ ਕੀ ਪਤਾ ਸੀ ਕਿ ਮੀਤੋ ਉਸੇ ਦੇ ਘਰ ਵਾਲੇ ਤੇ ਹੀ ਕਬਜ਼ਾ ਕਰਕੇ ਬੈਠ ਜਾਊਗੀ। ਬੱਸੋ ਅੰਦਰੋਂ ਅੰਦਰੀ ਘੁੱਟ-ਘੁੱਟ ਮਰ ਰਹੀ ਸੀ ਤੇ ਪਛਤਾ ਰਹੀ ਸੀ। ਦੂਜੇ ਪਾਸੇ ਵਿਚਾਰਾ ਜਗਦੇਵ, ਜਿਸ ਨੇ ਨਾਲੇ ਪਿਓ ਵਰਗਾ ਭਰਾ ਗਵਾ ਲਿਆ, ਨਾਲੇ ਜ਼ਮੀਨ, ਡਾਢਾ ਦੁਖੀ ਸੀ। ਪੰਮੀ, ਜਿਸ ਨੂੰ ਹੌਲੀ-ਹੌਲੀ ਮੀਤੋ ਦੀਆਂ ਸਾਰੀਆਂ ਕਰਤੂਤਾਂ ਦਾ ਪਤਾ ਲੱਗਦਾ ਜਾ ਰਿਹਾ ਸੀ। ਪੰਮੀ ਵੀ ਵਿਚਾਰੀ ਘਰ ਵਿੱਚ ਸਮਾਂ ਲੰਘਾ ਰਹੀ ਸੀ। ਵੀਰਾ ਤੇ ਨਿੱਕਾ ਹਰ ਹੀਲੇ ਮੀਤੋ ਨੂੰ ਸੁਧਾਰਨ ਦੀ ਸੋਚਦੇ ਸਨ, ਪਰ ਛਿੰਦੀ ਤੇ ਗਿੰਦਾ ਛੋਟੇ ਹੋਣ ਕਾਰਨ ਮੀਤੋ ਦੀ ਹਰ ਗੱਲ ਮੰਨ ਜਾਂਦੇ ਸਨ। ਜਾਗਰ ਦੀ ਵੀ ਘਰ ਵਿੱਚ ਬਹੁਤੀ ਪੁੱਛ-ਗਿੱਛ ਨਹੀਂ ਸੀ। ਜਾਗਰ ਛੋਟੀ ਜਿਹੀ ਕੋਠੜੀ ਵਿੱਚ ਵੈਦਗੀ ਦੀ ਦੁਕਾਨ ਕਰਦਾ ਸੀ। ਉਹ ਲੋਕਾਂ ਨੂੰ ਦੇਸੀ ਦਵਾਈਆਂ ਦਿੰਦਾ ਤੇ ਨੁਸਖ਼ੇ ਵੀ ਦੱਸਦਾ। ਪਰ ਲੋਕ ਹੁਣ ਜਾਗਰ ਤੋਂ ਜਾਣੂ ਸਨ। ਜਾਗਰ ਸਿਰਫ਼ ਮੀਤੋ ਤੱਕ ਹੀ ਸੀਮਤ ਨਹੀਂ ਸੀ। ਲੋਕ ਇਸ ਗੱਲ ਤੋਂ ਜਾਣੂ ਸਨ, ਜਾਗਰ ਇੱਕ ਦੋ ਘਰਾਂ ਵਿੱਚ ਆਪਣੀ ਜੁੱਤੀ ਛੱਡ ਭੱਜਿਆ ਸੀ ਰਾਤ ਨੂੰ। ਮੀਤੋ ਵਿਆਹ ਤੋਂ ਵਾਪਸ ਆ ਗਈ ਸੀ। ਘਰ ਦਾ ਮਾਹੌਲ ਕੁਝ ਬਦਲਿਆ-ਬਦਲਿਆ ਲੱਗ ਰਿਹਾ ਸੀ। ਪੰਮੀ ਧਾਰਾਂ ਕੱਢ ਰਹੀ ਸੀ। ਜਗਦੇਵ ਵੀ ਘਰੇ ਦੂਜੀ ਮੱਝ ਦੀ ਧਾਰ ਕੱਢੀ ਜਾਂਦਾ।
ਮੀਤੋ, ਗਿੰਦਾ, ਛਿੰਦੀ ਤਿੰਨੇ ਮੰਜੇ ਤੇ ਬੈਠ ਗਏ। ਪੰਮੀ ਨੇ ਦੁੱਧ ਦੀ ਬਾਲਟੀ ਕੰਧੋਲੀ ਤੇ ਰੱਖੀ ਤੇ ਆਪਣੀ ਸੱਸ ਮੀਤੋ ਦੇ ਪੈਰੀਂ ਹੱਥ ਲਾਏ। ਮੀਤੋ ਦੇ ਮੱਥੇ ਤੇ ਤਿਉੜੀਆਂ ਸਨ। ਵੀਰਾ ਕਹਿੰਦਾ, ਬੇਬੇ ਵਿਆਹ ਵਧੀਆ ਹੋ ਗਿਆ? ਮੀਤੋ ਕਹਿੰਦੀ, ਤੂੰ ਕਿਹੜਾ ਨਾਲ ਤੁਰਿਆ ਆਪਦੀ ਮਾਂ ਦੇ, ਤੁਹਾਡੀਆਂ ਕੋਈ ਝਾਂਜਰਾਂ ਲਾਹੁੰਦਾ ਸੀ ਉੱਥੇ ਜਾਂਦਿਆਂ ਦੀਆਂ। ਰੰਨ ਵੀ ਵੇਖ ਆਕੜ ਕਰਦੀ ਆ ਕਿਵੇਂ। ਵੀਰਾ ਕਹਿੰਦਾ, ਬੇਬੇ ਕੀ ਖਾ ਕੇ ਆਈ ਆਂ, ਲੜੀ ਹੀ ਜਾਂਦੀ ਆਂ ਤੂੰ ਤਾਂ। ਮੀਤੋ ਕਹਿੰਦੀ, ਖਾ ਕੇ ਆਈ ਆਂ ਅੱਗ। ਨਿੱਕਾ ਕਹਿੰਦਾ, ਸਿੱਧੇ ਮੂੰਹ ਵੀ ਬੋਲ ਪਿਆ ਕਰ, ਮੱਚੀ ਪਈ ਆਂ। ਮੈਨੂੰ ਪਤਾ ਬੇਬੇ ਤੂੰ ਕਿਹੜੀ ਗੱਲੋਂ ਔਖੀ ਹੋਈ ਆਂ। ਮੀਤੋ ਸਵਾਤ ਅੰਦਰ ਚਲੀ ਗਈ, ਸੋਚੀਂ ਪੈ ਗਈ, ਲੈ ਮੈਂ ਦਸ ਦਿਨ ਕੀ ਗਈ, ਇਹ ਤਾਂ ਜਮਾਂ ਬਦਲ ਗਏ। ਖੌਰੇ ਕਿਹੜੇ ਨੇ ਸਿਖਾਤਾ ਇਹਨਾਂ ਨੂੰ। ਕੋਈ ਨਾ, ਕਰ ਲੂੰ ਬੱਤ ਇਹਨਾਂ ਨੂੰ ਤਾਂ, ਕਰਨ ਦਿੰਨੀ ਆਂ ਇਹਨਾਂ ਨੂੰ ਮਨ ਆਈਆਂ। ਘਰ ਜ਼ਮੀਨ ਮੇਰੇ ਹੀ ਨਾਂ, ਇਹ ਤਾਂ ਭੱਜ ਭੱਜ ਬੇਬੇ ਕਹਿ ਕੇ ਬੁਲਾਉਣਗੇ ਮੈਨੂੰ। ਕੋਈ ਨਾ, ਕਰਦੀ ਆਂ ਗੱਲ ਅੱਜ ਵਿਸਾਖੇ ਮੈਂਬਰ ਨਾਲ। ਪੰਮੀ ਸਾਰਾ ਕੰਮ ਨਿਬੇੜ ਕੇ ਬਾਹਰ ਡਾਹੇ ਮੰਜਿਆਂ ਤੇ ਬਿਸਤਰੇ ਵਿਛਾਉਣ ਲੱਗ ਪਈ। ਜਗਦੇਵ ਕਹਿੰਦਾ, ਭਾਈ ਮੈਨੂੰ ਤਾਂ ਘਰੇ ਘੱਟ ਹੀ ਨੀਂਦ ਆਉਂਦੀ ਆ, ਖੇਤ ਹੀ ਜਾ ਵੜਿਆ ਕਰਾਂ ਮੈਂ ਤਾਂ, ਉੱਥੇ ਵਧੀਆ ਲੱਗਦਾ ਮੈਨੂੰ। ਨਿੱਕਾ ਕਹਿੰਦਾ, ਚਾਚਾ ਪਹਿਲਾਂ ਸਾਡਾ ਪਿਓ ਮੁੱਕ ਗਿਆ ਐਂ ਹੀ, ਹੁਣ ਤੈਨੂੰ ਨਹੀਂ ਅਸੀਂ ਆਪਦੀਆਂ ਅੱਖਾਂ ਤੋਂ ਉਹਲੇ ਕਰਦੇ। ਪੰਮੀ ਦੁੱਧ ਫੜਾਉਣ ਲੱਗ ਪਈ ਸਾਰਿਆਂ ਨੂੰ। ਪੰਮੀ ਕਹਿੰਦੀ, ਬੇਬੇ ਦੁੱਧ ਪਿਆ ਬਾਟੀ ਵਿੱਚ ਪੀ ਲਾ। ਮੀਤੋ ਕਹਿੰਦੀ, ਆਹ ਬੈਠਾ ਚੌਰਾ, ਉਸੇ ਨੂੰ ਝੁਲਸਾ ਦੇ। ਮੀਤੋ ਤਪਦੀ ਗਰਮੀ ਵਿੱਚ ਅੰਦਰ ਮੰਜਾ ਡਾਹ ਉੱਤੇ ਲੀੜਾ ਲੈ ਕੇ ਪੈ ਗਈ। ਪੰਮੀ ਨੇ ਵੀ ਬਹੁਤੀਆਂ ਮਿੰਨਤਾਂ ਨਹੀਂ ਕੀਤੀਆਂ ਤੇ ਬਾਟੀ ਚੱਕ ਦੁੱਧ ਦੀ ਵਿਹੜੇ ਵਿੱਚ ਆ ਗਈ। ਸਾਰੇ ਜਣੇ ਮੰਜਿਆਂ ਤੇ ਬੈਠੇ ਹਾਸਾ ਮਜ਼ਾਕ ਕਰੀ ਜਾਣ। ਪੰਮੀ ਕਹਿੰਦੀ, ਨੀ ਛਿੰਦੀਏ, ਲੈ ਤੇਰਾ ਦੁੱਧ ਠਾਰਤਾ ਮੈਂ, ਪੀ ਲਾ। ਛਿੰਦੀ ਕਹਿੰਦੀ, ਭਾਬੀ ਮੈਂ ਨਹੀਂ ਪੀਣਾ ਪੂਣਾ। ਗਿੰਦਾ ਕਹਿੰਦਾ, ਲੈ ਇਹ ਤਾਂ ਜਮਾਂ ਨਹੀਂ ਜ਼ੋਰ ਦਾ ਕੰਮ ਕਰ ਸਕਦੀ। ਉਹ ਬਾਈ ਵੀਰੇ ਆਪਣੇ ਤੂੰ ਉਹਨੂੰ ਜਾਣਦਾ ਨੈਬੀ ਕੀ ਮਿੰਦੋ ਨੂੰ, ਉਹ ਵੇਖ ਲਾ ਪੂਰਾ ਜੱਗ ਉਹ ਵੀ ਕੱਚੇ ਦੁੱਧ ਦਾ ਪੀ ਜਾਂਦੀ ਆ, ਤੇ ਇਹੋ ਵੇਖ ਬਥਾੜ ਵਿੱਚ ਵੜਿਆ ਪਿਆ। ਗਿੰਦਾ ਕਹਿੰਦਾ, ਲੈ ਇਹ ਤਾਂ ਹੁਣੇ ਪੀ ਜੂਗੀ ਮਿੰਟਾਂ ਵਿੱਚ, ਇਹ ਕਿਹੜਾ ਘੱਟ ਆ ਕਿਸੇ ਤੋਂ। ਛਿੰਦੀ ਕਹਿੰਦੀ, ਲੈ ਬਾਈ ਮੈਂ ਤਾਂ ਪੀ ਵੀ ਲਿਆ। ਸਾਰੇ ਜਣੇ ਹੱਸਦਿਆਂ ਨੂੰ ਵੇਖ ਮੀਤੋ ਦੇ ਸੀਨੇ ਵਿੱਚ ਉਹਨਾਂ ਦੇ ਹਾਸਿਆਂ ਦੇ ਡੰਗ ਵੱਜ ਰਹੇ ਸੀ। ਨਿੱਕਾ ਕਹਿੰਦਾ, ਬਾਈ ਵੀਰੇ ਆਪਾਂ ਹੁਣ ਛਿੰਦੀ ਦਾ ਵਿਆਹ ਕਰ ਦਈਏ, ਕਿਉਂ ਬਾਈ ਚਾਚਾ? ਜਗਦੇਵ ਕਹਿੰਦਾ, ਭਾਈ ਮੈਂ ਤਾਂ ਆਪ ਕਹਿੰਦਾ ਤੁਹਾਡੀ ਮਾਂ ਦੇ ਨਹੀਂ ਸੁਧਰਨੇ ਲੱਛਣ। ਹੁਣ ਤਾਂ ਚੱਲ ਕਿਸੇ ਕਿਸੇ ਨੂੰ ਪਤਾ, ਜੇ ਸਾਰੇ ਗੱਲ ਉੱਡ ਗਈ ਛਿੰਦੀ ਦਾ ਸਾਕ ਨਹੀਂ ਲੈਣਾ ਕਿਸੇ ਨੇ। ਅਗਲਾ ਕਹੂ ਜਿਵੇਂ ਦੀ ਮਾਂ ਉਹੋ ਜਿਹੀ ਧੀ ਹੋਊ।
ਗਿੰਦਾ ਕਹਿੰਦਾ, ਚਾਚਾ ਫਿਰ ਆਪਾਂ ਬੇਬੇ ਨੂੰ ਪੁੱਛ ਲਈਏ। ਪੰਮੀ ਕਹਿੰਦੀ, ਬਾਹਲਾ ਹੇਜ ਆਉਂਦਾ ਇਹਨੂੰ ਤਾਂ ਮਾਂ ਦਾ। ਵੀਰਾ ਕਹਿੰਦਾ, ਓ ਭਲੀਏ ਲੋਕੇ, ਮਾਂ ਤਾਂ ਮਾਂ ਰਹੂ, ਇਹਨੂੰ ਪੁੱਛਣਾ ਪੈਣਾ ਇੱਕ ਵਾਰੀ ਤਾਂ। ਜਗਦੇਵ ਕਹਿੰਦਾ, ਭਾਈ ਪੰਮੀ ਤੂੰ ਐਂ ਕਰ, ਕੋਈ ਭਾਲ ਰਿਸ਼ਤਾ, ਕਹਿ ਆਪਦੇ ਪੇਕਿਆਂ ਨੂੰ। ਚਾਚੇ ਸਹੁਰੇ ਤੋਂ ਪੱਲਾ ਕਰੀ ਬੈਠੀ ਪੰਮੀ ਨੇ ਹਾਂ ਵਿੱਚ ਸਿਰ ਹਿਲਾਇਆ। ਸ਼ਿੰਦੀ ਨੂੰ ਸ਼ਰਮ ਜਿਹੀ ਮਹਿਸੂਸ ਹੋਈ, ਉਹ ਆਪਦੇ ਮੰਜੇ ਤੇ ਪੈ ਗਈ ਖੇਸ ਲੈ ਕੇ। ਜਾਗਰ ਦੀ ਸੱਸ ਭੂਰੋ ਆਪਦੀ ਕੁੜੀ ਬੱਸੋ ਨੂੰ ਮਿਲਣ ਆਈ ਹੋਈ ਸੀ। ਜਾਗਰ ਦਾਰੂ ਨਾਲ ਧੁੱਤ ਹੋਇਆ ਪਿਆ ਸੀ। ਭੂਰੋ ਕਹਿੰਦੀ, ਨੀ ਬੱਸੋ, ਇਹ ਰੋਜ਼ ਹੀ ਪੀਂਦਾ? ਬੱਸੋ ਕਹਿੰਦੀ, ਤੇ ਹੋਰ ਮਾਂ, ਤਪਾ ਰੱਖੇ ਆ ਇਹਨੇ ਮਰ ਜਾਣੇ ਨੇ। ਕੀ ਕੀ ਕਰਤੂਤਾਂ ਦੱਸਾਂ ਇਹਦੀਆਂ ਮੈਂ। ਤੀਵੀਆਂ ਦਾ ਯਾਰ ਆ ਮਰ ਜਾਣਾ, ਮੈਂ ਤਾਂ ਇੱਕ ਬਾਗ ਆਪ ਬੂਟੇ ਲਾਏ। ਭੂਰੋ ਕਹਿੰਦੀ, ਕਾਹਦੇ ਬਾਗ ਬੂਟੇ? ਬੱਸੋ ਕਹਿੰਦੀ, ਆਹ ਮੀਤੋ ਮਾਂ, ਮੇਰਾ ਬੰਦਾ ਤਾਂ ਮੀਤੋ ਨੇ ਸਾਂਭ ਲਿਆ। ਭੂਰੋ ਕਹਿੰਦੀ, ਭਾਈ ਆਪਾਂ ਤਾਂ ਕੁਛ ਨਹੀਂ ਕਹਿੰਦੇ, ਤੂੰ ਵੀ ਇਹਨੂੰ ਭੇਜਦੀ ਸੀ ਉਹਦੇ ਕੋਲ, ਕਦੇ ਦੁੱਧ, ਕਦੇ ਲੱਸੀ, ਕਦੇ ਘਿਓ, ਆਏਂ ਨਹੀਂ ਆਉਂਦੇ, ਬਿੱਲਿਆਂ ਜੇ ਚਾਟ ਤੇ ਲਾਇਆ ਤਾਂ ਹੀ ਜਾਂਦਾ ਸੀ। ਬੱਸੋ ਕਹਿੰਦੀ, ਮੈਨੂੰ ਕੀ ਪਤਾ ਸੀ ਇਹ ਆਹ ਖੂਹ ਪੱਟੂਗਾ। ਭੂਰੋ ਕਹਿੰਦੀ, ਹੁਣ ਫੇਰ ਕੀ ਕਰਾਂ ਮਾਂ ਇਹਦਾ, ਤੂੰ ਹੀ ਰਿਸ਼ਤਾ ਕਰਾਇਆ ਸੀ। ਬੱਸੋ ਕਹਿੰਦੀ, ਤੂੰ ਆਪ ਤਾਂ ਹਾੜੇ ਕੱਢਦੀ ਸੀ ਵੀ ਰਿਸ਼ਤਾ ਕਰਾ, ਹੋਰ ਮੈਨੂੰ ਸੁਪਨੇ ਆਉਂਦੇ ਸੀ ਸਾਕਾਂ ਦੇ। ਦੋਹੇ ਮਾਵਾਂ ਧੀਆਂ ਝੋਰਾ ਲਾ ਬੈਠੀਆਂ ਸੀ। ਤੜਕੇ ਮੂੰਹ ਹਨੇਰੇ ਉੱਠ ਮੀਤੋ ਚੌਂਕੇ ਵੱਲ ਜਾ ਆਪਦੇ ਜੋਗੀ ਚਾਹ ਧਰ ਲੈਂਦੀ ਆ। ਚਾਹ ਪੀ ਮੀਤੋ ਘਰੋਂ ਬਾਹਰ ਚਲੀ ਜਾਂਦੀ ਆ। ਪੰਮੀ ਕਹਿੰਦੀ, ਚਾਚਾ ਬੇਬੇ ਤੜਕੇ ਹੀ ਖਨੇ ਕਿਹਨਾਂ ਦੇ ਘਰੇ ਜਾ ਵੜੀ, ਹੁਣ ਵੇਖੀ ਚਾਚਾ ਸਾਰੇ ਕਿਤੇ ਮੈਨੂੰ ਭੰਡ ਕੇ ਆਊ ਵੀ ਸਾਡੀ ਨੂੰਹ ਚਾਹ ਪਾਣੀ ਨਹੀਂ ਫੜਾਉਂਦੀ। ਜਗਦੇਵ ਕਹਿੰਦਾ, ਉਹ ਭਾਈ ਇਹ ਖੇਖਣਬਾਜ਼ ਬੁੜੀ ਆ, ਸਾਰਿਆਂ ਨੂੰ ਪਤਾ ਇਹਦੇ ਸੁਭਾਅ ਦਾ, ਇਹਦੀ ਨਹੀਂ ਸੁਣਦਾ ਕੋਈ, ਤੂੰ ਨਾ ਲਾ ਦਿਮਾਗ ਤੇ ਗੱਲ ਕੋਈ। ਦੋਹੇ ਨਣਦ ਭਰਜਾਈ ਕਰ ਕੰਮ ਕਰਨ ਲੱਗ ਪਈਆਂ। ਤਵੀ ਤੇ ਰੋਟੀਆਂ ਲਾਹ ਕੇ ਚਾਰੇ ਭੈਣ ਭਰਾ ਚਾਚੇ ਨਾਲ ਇਕੱਠੇ ਰੋਟੀ ਖਾਣ ਲੱਗ ਪਏ। ਪੰਮੀ ਚੌਂਕੇ ਵਿੱਚ ਰੋਟੀ ਖਾ ਰਹੀ ਸੀ। ਇੰਨੇ ਨੂੰ ਕਿਸੇ ਦੇ ਆਉਣ ਦੀ ਆਵਾਜ਼ ਆਈ। ਮੀਤੋ ਆਪਦੇ ਨਾਲ ਕੈਲੇ ਮੈਂਬਰ ਨੂੰ ਲੈ ਕੇ ਆਈ। ਵੀਰਾ ਕਹਿੰਦਾ, ਕਿਵੇਂ ਆ ਤਾਇਆ, ਸੁੱਖ ਆ? ਕੈਲਾ ਕਹਿੰਦਾ, ਹਾਂ ਭਾਈ ਸੁੱਖ ਤਾਂ ਹੈ, ਪਰ ਮਾਈ ਆਈ ਆ ਮੇਰੇ ਕੋਲ ਤੁਹਾਡੀ ਸ਼ਿਕਾਇਤ ਲੈ ਕੇ। ਬੰਦੇ ਬਣ ਜਾਓ ਬੰਦੇ, ਕੈਲੇ ਨੇ ਉੱਤੋਂ ਉੱਤੋਂ ਗੁੱਸਾ ਵਿਖਾਉਂਦੇ ਕਿਹਾ। ਮੀਤੋ ਕਹਿੰਦੀ, ਭਾਈ ਇਹ ਤਾਂ ਹਜੇ ਫੇਰ ਵੀ ਠੀਕ ਆ, ਪਰ ਛੋਟਾ ਅੱਗ ਦੀ ਨਾਲ ਤਾਂ ਘਰੇ ਵੇਖ ਨਹੀਂ ਜਰਦਾ ਮੈਨੂੰ ਤਾਂ। ਕੈਲਾ ਕਹਿੰਦਾ, ਭਾਈ ਘਰੇ ਕਲੇਸ਼ ਨਾ ਕਰੋ, ਜੇ ਤੈਨੂੰ ਇਹ ਰੋਟੀ ਟੁੱਕ ਨਹੀਂ ਦਿੰਦੇ ਤਾਂ ਕਹਿ।
ਮੀਤੋ ਕਹਿੰਦੀ, ਰੋਟੀ ਤਾਂ ਫੜਾਉਂਦੇ ਆ, ਪਰ ਭਾਈਆ ਜੀ ਮੂੰਹੋਂ ਵੀ ਬੋਲਣ ਮੈਨੂੰ। ਕੈਲਾ ਕਹਿੰਦਾ, ਟੈਮ ਦੇ ਹਿਸਾਬ ਨਾਲ ਤੈਨੂੰ ਵੀ ਭਾਈ ਮੀਤੋ ਬਦਲਣਾ ਪਊਗਾ। ਨਿੱਕਾ ਕਹਿੰਦਾ, ਆਹ ਕੀਤੀ ਆ ਨਾ ਤੂੰ ਸਿਰੇ ਦੀ ਗੱਲ ਤਾਇਆ। ਮੀਤੋ ਕਹਿੰਦੀ, ਘਰ ਵਿੱਚ ਤਾਂ ਭਾਈ ਜੇ ਕੋਈ ਡੋਲੂ ਡੋਲੂ ਵਿਗਾੜੂ, ਕਹਿਣਾ ਤਾਂ ਪੈਂਦਾ ਹੀ ਆ। ਨਿੱਕਾ ਕਹਿੰਦਾ, ਤੂੰ ਤਾਂ ਬੇਬੇ ਕੁਝ ਨਹੀਂ ਵਿਗਾੜਿਆ ਹਨਾ, ਆਹ ਕਿੱਲਾ ਊਈਂ ਗਹਿਣੇ ਹੋ ਗਿਆ। ਮੀਤੋ ਕਹਿੰਦੀ, ਜੇ ਤੁਹਾਡਾ ਪਿਓ ਹੁੰਦਾ ਬੋਲਦੇ ਤੁਸੀਂ ਮੇਰੇ ਮੂਹਰੇ? ਰੱਬ ਨੇ ਕਰਤੀ ਆਹ ਹਾਲਾਤਾਂ ਵਿੱਚ ਤਾਂ ਹੀ ਤਾਂ। ਗਿੰਦਾ ਕਹਿੰਦਾ, ਹਾਲਾਤ ਵੀ ਤੂੰ ਆਪ ਹੀ ਬਣਾਏ ਆ, ਕਿਹੜਾ ਕਿਸੇ ਦੇ ਹਿੱਸਿਓਂ ਆਏ ਆ। ਧਾਰ ਭਾਬੀ ਮਗਰੋਂ ਕੱਢੂ, ਪਹਿਲਾਂ ਬਾਲਟੀ ਚੱਕ ਲੂ, ਅਖੇ ਮੈਂ ਦੁੱਧ ਵਧਾਊਂਗੀ। ਤਾਇਆ, ਜੇ ਇਹਨੇ ਰੋਟੀ ਖਾਣੀ ਆ, ਬਿਨਾਂ ਨੁਕਤਾ ਚੀਨੀ ਕਰੇ ਖਾ ਲੈ, ਰਾਮ ਰਾਮ ਕਰੇ, ਪਰ ਇਹ ਪੁੱਠੀਆਂ ਹਰਕਤਾਂ ਨਾ ਕਰੇ। ਕੈਲੇ ਨੂੰ ਪਤਾ ਸੀ ਕਿ ਗੱਲ ਜਾਗਰ ਤੇ ਆ ਗਈ, ਹੋਰ ਗੰਭੀਰ ਹੋ ਜੂ। ਉਹਨੇ ਜਾਣਾ ਹੀ ਚੰਗਾ ਸਮਝਿਆ। ਉਹਨੇ ਜਗਦੇਵ ਨੂੰ ਕਿਹਾ, ਤੂੰ ਵੇਖ ਬਾਈ, ਮੈਂ ਤਾਂ ਕੀ ਕਰ ਸਕਦਾ, ਤੁਹਾਡੇ ਘਰ ਦਾ ਮਾਮਲਾ। ਜਾਗਰ ਦੀਆਂ ਹਰਕਤਾਂ ਤੋਂ ਪਿੰਡ ਦੇ ਲੋਕ ਤੰਗ ਆ ਚੁੱਕੇ ਸਨ। ਜਾਗਰ ਦੇ ਮੂੰਹ ਖੂਨ ਜਿਉਂ ਲੱਗਾ ਹੋਇਆ ਸੀ। ਅੱਤ ਅਤੇ ਖੁਦਾ ਦਾ ਬੈਰ ਹੁੰਦਾ ਹੈ। ਇੱਕ ਰਾਤ ਲੰਬੜਾਂ ਦਾ ਗੋਰਾ ਮੋਢੀਆਂ ਟੱਪ ਜਾਗਰ ਕੇ ਘਰੇ ਜਾ ਵੜਿਆ। ਅੱਧੀ ਰਾਤ ਤੋਂ ਉੱਪਰ ਦਾ ਟਾਈਮ ਸੀ। ਜਾਗਰ ਦੀ ਅੱਖ ਖੁੱਲ੍ਹ ਗਈ। ਜਾਗਰ ਨੇ ਵੇਖਿਆ ਕੋਈ ਓਪਰਾ ਬੰਦਾ ਜਾਗਰ ਦੀ ਪੋਤੀ ਲਾਲੀ ਦੇ ਮੰਜੇ ਕੋਲੇ ਖੜ੍ਹਾ ਸੀ। ਜਾਗਰ ਨੇ ਤਲੰਬੜ ਚੁੱਕਿਆ ਅਤੇ ਨੌਜਵਾਨ ਵੱਲ ਮਾਰਿਆ। ਨੌਜਵਾਨ ਨੇ ਉਹੀ ਤਲੰਬੜ ਖੋਹ ਕੇ ਜਾਗਰ ਦੀ ਗਰਦਨ ਕੋਲ ਖਿੱਚ ਕੇ ਮਾਰਿਆ। ਜਾਗਰ ਥਾਈਂ ਢੇਰੀ ਹੋ ਗਿਆ। ਸਵਖਤੇ ਹੀ ਪਿੰਡ ਵਿੱਚ ਚਰਚਾ ਸੀ ਕਿ ਵੈਦ ਜਾਗਰ ਦਾ ਰਾਤ ਕਿਸੇ ਨੇ ਡੰਡਾ ਡੁੱਕ ਦਿੱਤਾ। ਕੋਈ ਕੁਛ ਕਹਿੰਦਾ, ਕੋਈ ਕੁਛ, ਕੋਈ ਚੰਗਾ ਕਹਿੰਦਾ, ਕੋਈ ਮਾੜਾ ਕਹਿੰਦਾ। ਮੀਤੋ ਆਪਦੇ ਪੇਕੇ ਗਈ ਹੋਈ ਸੀ। ਜਾਗਰ ਕੇ ਚੀਕ ਚਿਹਾੜਾ ਪਿਆ ਹੋਇਆ ਸੀ। ਜਗਦੇਵ ਤੇ ਵੀਰਾ ਰਾਤ ਦੇ ਪਾਣੀ ਲਾਉਣ ਗਏ ਹੋਏ ਸੀ। ਕੱਸੀ ਦੀ ਵਾਰੀ ਸੀ। ਛਿੰਦੀ ਭੱਜੀ ਭੱਜੀ ਖੇਤਾਂ ਵੱਲ ਨੂੰ ਗਈ। ਚਾਚਾ, ਓ ਚਾਚਾ। ਜਗਦੇਵ ਕਹਿੰਦਾ, ਕੀ ਹੋਇਆ ਪੁੱਤ, ਭੱਜ ਕੇ ਕਿਉਂ ਆਈ ਆਂ, ਕੀ ਹੋ ਗਿਆ? ਛਿੰਦੀ ਕਹਿੰਦੀ, ਚਾਚਾ, ਉਹ ਭਾਈ ਜਿਹਾ ਮਰ ਗਿਆ। ਜਗਦੇਵ ਕਹਿੰਦਾ, ਉਹ ਕਿਹੜਾ ਭਾਈ? ਛਿੰਦੀ ਕਹਿੰਦੀ, ਉਹ ਬਿੱਲੀਆਂ ਅੱਖਾਂ ਵਾਲਾ ਸੜਿਆ ਜਿਹਾ, ਜਿਹੜਾ ਆਪਣੀ ਬੇਬੇ ਕੋਲ ਆਉਂਦਾ ਹੁੰਦਾ ਸੀ। ਵੀਰਾ ਕਹਿੰਦਾ, ਓਏ ਚਾਚਾ, ਉਹਨੂੰ ਕੀ ਹੋ ਗਿਆ ਯਾਰ? ਜਗਦੇਵ ਕਹਿੰਦਾ, ਆ ਜਾ ਓਏ ਵੀਰਿਆ, ਆਪਾਂ ਪਤਾ ਕਰੀਏ ਕੀ ਬਣੀ ਆ ਗੱਲਬਾਤ। ਤਿੰਨੇ ਜਣੇ ਘਰ ਵੱਲ ਆ ਗਏ। ਨਿੱਕਾ ਤੇ ਪੰਮੀ ਦੋਹੇਂ ਦਿਓਰ ਭਰਜਾਈ ਚੌਂਕੇ ਵਿੱਚ ਬੈਠੇ ਚਾਹ ਪਾਣੀ ਪੀ ਰਹੇ ਸਨ ਅਤੇ ਹੱਸੀ ਜਾਂਦੇ ਸਨ। ਜਗਦੇਵ ਤਾਂ ਸਿੱਧਾ ਜਾਗਰ ਕੇ ਘਰੇ ਜਾ ਵੜਿਆ। ਸਾਰੇ ਲੋਕ ਮੂੰਹ ਵਡਿਆਈ ਕਰ ਰਹੇ ਸੀ, ਪਰ ਸ਼ਾਇਦ ਅੰਦਰੋਂ ਖੁਸ਼ ਸਨ ਕਿ ਉਹਨੂੰ ਆਪਣੀ ਕੀਤੀ ਦੀ ਸਜ਼ਾ ਮਿਲ ਗਈ ਸੀ।
ਲੋਕਾਂ ਦਾ ਸ਼ੱਕ ਪਹਿਲਾਂ ਜਗਦੇਵ ਕੇ ਟੱਬਰ 'ਤੇ ਸੀ ਕਿ ਇਹਨਾਂ ਨੇ ਕਾਰਾ ਕੀਤਾ, ਪਰ ਜਾਗਰ ਦਾ ਸਹੁਰਾ ਭਲਾ ਆਦਮੀ ਸੀ। ਉਹਨੇ ਬੈਠੇ ਲੋਕਾਂ ਨੂੰ ਹੱਥ ਜੋੜ ਕੇ ਕਿਹਾ ਕਿ ਸਾਨੂੰ ਕਿਸੇ 'ਤੇ ਕੋਈ ਸ਼ੱਕ ਸ਼ੁੱਕ ਨਹੀਂ ਭਾਈ, ਪਰਮਾਤਮਾ ਦਾ ਕੀਤਾ ਹੋਇਆ, ਦੁੱਖ ਸਭ ਨੂੰ ਆ, ਪਿਆ ਘਾਟਾ ਤਾਂ ਪੂਰਾ ਨਹੀਂ ਹੋਣਾ, ਪਰ ਇਹਦੇ ਕਤਲ ਦਾ ਕੇਸ ਕਿਸੇ ਬੇਗੁਨਾਹ 'ਤੇ ਪਾਉਣਾ ਵੀ ਕੋਈ ਚੰਗੀ ਗੱਲ ਨਹੀਂ। ਭਲੇ ਲੋਕ ਸੀ, ਵੱਡੇ ਬੰਦੇ ਦੀ ਗੱਲ ਸਿਰ ਮੱਥੇ ਸਵੀਕਾਰ ਕਰ ਜਾਗਰ ਦਾ ਸੰਸਕਾਰ ਕਰ ਦਿੱਤਾ ਗਿਆ। ਸੰਸਕਾਰ 'ਤੇ ਖੜ੍ਹੇ ਆਦਮੀ ਗੱਲਾਂ ਕਰ ਰਹੇ ਸੀ ਕਿ ਕਿੰਨਾ ਕੰਜਰ ਬੰਦਾ ਸੀ, ਪਰ ਸੌਖੀ ਮੌਤ ਮਰਿਆ। ਮੀਤੋ ਹਮੀਰਗੜ੍ਹੋਂ ਜਾਗਰ ਦੇ ਸਹੁਰਿਆਂ ਨਾਲ ਆ ਗਈ। ਉਹਦਾ ਤਾਂ ਸਹਾਰਾ ਹੀ ਟੁੱਟ ਗਿਆ ਸੀ। ਦੁਹੱਤੜੀ ਪਿੱਟਦੀ ਮੀਤੋ ਨੂੰ ਦੌਰੇ ਪੈ ਰਹੇ ਸਨ, ਪਰ ਘਰ ਦੇ ਸਾਰੇ ਜਾਣੇ ਖੁਸ਼ ਸੀ। ਮੀਤੋ ਸੰਸਕਾਰ ਕਰਵਾ ਕੇ ਘਰੇ ਆ ਗਈ। ਪੰਮੀ ਨਲਕਾ ਗੇੜ ਪਸ਼ੂਆਂ ਨੂੰ ਪਾਣੀ ਪਿਲਾ ਰਹੀ ਸੀ। ਵੀਰਾ ਕਹਿੰਦਾ, ਪੰਮੀਏ, ਬੇਬੇ ਨੂੰ ਪਾਣੀ ਧਾਣੀ ਪੁੱਛ ਲਾ, ਨਾਲੇ ਚੰਗੀ ਜਿਹੀ ਚਾਹ ਕਰਕੇ ਦੇ ਦੇ। ਪੰਮੀ ਨੇ ਮੱਝ ਕੀਲੇ 'ਤੇ ਬੰਨ੍ਹ ਤੌੜੇ ਵਿੱਚੋਂ ਪਾਣੀ ਦਾ ਗਲਾਸ ਭਰਿਆ ਤੇ ਬੇਬੇ ਨੂੰ ਫੜਾ ਦਿੱਤਾ। ਮੀਤੋ ਕਹਿੰਦੀ, ਪੁੱਤ ਚਾਹ ਕਰ ਦੇ ਮੈਨੂੰ, ਨਾਲੇ ਸਿਰ ਪਾਟੀ ਜਾਂਦਾ, ਪਾਣੀ ਤੱਤਾ ਧਰ ਦੇ ਪਤੀਲੇ ਵਿੱਚ। ਮੀਤੋ ਥੋੜ੍ਹੀ ਜਿਹੀ ਫੈਲੀ ਹੋਈ ਲੱਗਦੀ ਸੀ ਪਹਿਲਾਂ ਨਾਲੋਂ। ਪੰਮੀ ਨੇ ਛਟੀਆਂ ਦੀ ਅੱਗ ਮਚਾ ਪਹਿਲਾਂ ਚਾਹ ਬਣਾਈ, ਫਿਰ ਪਾਣੀ ਤੱਤਾ ਧਰ ਦਿੱਤਾ। ਭਾਦੋਂ ਦਾ ਮਹੀਨਾ, ਗਰਮੀ ਪੂਰੀ ਸੀ। ਮੀਤੋ ਨੂੰ ਚੱਕਰ ਆ ਰਹੇ ਸੀ। ਕੇਸੀ ਨਹਾ ਮੀਤੋ ਨਿੰਮ ਦੀ ਛਾਵੇਂ ਪੈ ਗਈ। ਪੱਖੀ ਝੱਲਦੀ ਮੀਤੋ ਨੂੰ ਅੱਜ ਹਰਦਿਆਲ ਦੀ ਯਾਦ ਆ ਰਹੀ ਸੀ। ਅੱਖਾਂ ਵਿੱਚ ਡਿੱਗਦੇ ਪਛਤਾਵੇ ਦੇ ਹੰਝੂ ਉਹਨੇ ਦਬਾ ਦਬ ਰੋਕ ਲਏ। ਆਪਣੇ ਮਨ ਵਿੱਚ ਗੱਲਾਂ ਕਰੀ ਜਾਵੇ, ਆਏਂ ਤਾਂ ਮੈਂ ਜਮਾਂ ਹੀ ਰਹਿ ਜਾਊਂ। ਨਾ ਮਨਾ, ਚਿੱਤ ਨਾ ਥੋੜ੍ਹਾ ਕਰ, ਜੇ ਆਏਂ ਹੀ ਕਰਨ ਲੱਗ ਪਈ ਤਾਂ ਜਗਦੇਵ ਨੇ ਜਮਾਂ ਹੀ ਨਹੀਂ ਬਾਤ ਪੁੱਛਣ ਦੇਣੀ ਮੇਰੇ ਜਵਾਕਾਂ ਨੂੰ ਮੇਰੀ। ਜਗਦੇਵ ਦਾ ਦਿਲ ਅੰਦਰੋਂ ਉਸ ਬੰਦੇ ਨੂੰ ਬਦਦੁਆਵਾਂ ਦੇ ਰਿਹਾ ਦੁਆਵਾਂ ਦੇ ਰਿਹਾ ਸੀ ਜਿਹਨੇ ਜਾਗਰ ਨੂੰ ਮਾਰ ਉਹਦੇ ਭਰਾ ਹਰਦਿਆਲ ਦੀ ਆਤਮਾ ਨੂੰ ਠੰਡਾ ਕਰ ਦਿੱਤਾ ਸੀ। ਜਗਦੇਵ ਦੀ ਉਮਰ ਪੰਜਾਹ ਦੀ ਹੋ ਗਈ ਸੀ, ਪਰ ਹੁਣ ਉਹ ਹੋਰ ਵੀ ਹੌਸਲੇ ਦੇ ਨਾਲ ਕੰਮ ਕਰਨ ਲੱਗ ਪਿਆ ਸੀ। ਪੰਮੀ ਨੂੰ ਤੀਜਾ ਮਹੀਨਾ ਲੱਗਿਆ ਹੋਇਆ ਸੀ। ਘਰ ਵਿੱਚ ਇੱਕ ਵਾਰ ਫਿਰ ਤੋਂ ਖੁਸ਼ੀਆਂ ਦੀ ਲਹਿਰਾਂ ਦੌੜ ਪਈਆਂ। ਪੰਮੀ ਦੇ ਪੇਕੇ ਪਿੰਡ ਸੀਵੀਆਂ ਸੀ। ਪੂਰਾ ਖਾਨਦਾਨ ਤਕੜਾ ਸੀ, ਚੰਗੀ ਜ਼ਮੀਨ ਸੀ। ਪੰਮੀ ਮਾਪਿਆਂ ਦੀ ਇਕੱਲੀ ਧੀ ਤੇ ਚਾਰ ਭਰਾਵਾਂ ਦੀ ਇਕਲੌਤੀ ਭੈਣ ਸੀ। ਪਰਿਵਾਰ ਪੂਰਾ ਖੱਬੀ ਖਾਨ ਸੀ। ਪੰਮੀ ਦਾ ਪਿਓ ਜੱਸਾ ਸਿੰਘ ਪਿੰਡ ਦਾ ਨੰਬਰਦਾਰ ਸੀ। ਪੂਰਾ ਰੋਹਬ ਵਾਲਾ ਬੰਦਾ ਸੀ, ਜਿਸ ਦੇ ਮੋਢੇ 'ਤੇ ਹਮੇਸ਼ਾ ਬਾਰਾਂ ਬੋਰ ਰਹਿੰਦੀ। ਜੇ ਕਿਤੇ ਉਹਨੂੰ ਮੀਤੋ ਦੇ ਨਜਾਇਜ਼ ਸੰਬੰਧਾਂ ਦਾ ਪਤਾ ਪੰਮੀ ਤੋਂ ਲੱਗ ਜਾਂਦਾ ਤਾਂ ਹੁਣ ਤੱਕ ਮੀਤੋ ਦਾ ਭੋਗ ਪਿਆ ਹੁੰਦਾ। ਪਰ ਪੰਮੀ ਸਿਆਣੀ ਧੀ ਹੋਣ ਕਾਰਨ ਭਿਣਕ ਨਹੀਂ ਸੀ ਲੱਗਣ ਦਿੱਤੀ। ਮੀਤੋ ਵੀ ਡਰਦੀ ਸੀ ਆਪਣੇ ਕੁੜਮ ਤੋਂ। ਲਾਲੀ ਆਪਣੀ ਮਾਂ ਦੇ ਗਲ ਲੱਗ ਡੂੰਘੇ ਬੈਰਾਗ ਵਿੱਚ ਰੋ ਰਹੀ ਸੀ। ਸੁੰਦਰਤਾ ਅਕਸਰ ਸ਼ਰਾਬ ਦੇ ਨਸ਼ੇ ਤੋਂ ਵੀ ਜ਼ਿਆਦਾ ਭਿਆਨਕ ਹੁੰਦੀ ਹੈ। ਇਹ ਸੁੰਦਰ ਅਤੇ ਸੁੰਦਰਤਾ ਦੇ ਦਰਸ਼ਕਾਂ ਦੋਵਾਂ ਨੂੰ ਮਦਹੋਸ਼ ਕਰ ਦਿੰਦੀ ਹੈ। ਦਿਨ ਲੰਘਦੇ ਗਏ। ਲਾਲੀ ਵੈਦ ਜਾਗਰ ਦੀ ਪੋਤੀ ਅੰਤਾਂ ਦੀ ਸੁੰਦਰ ਸੀ। ਅੱਖਾਂ ਬਿੱਲੀਆਂ, ਰੰਗ ਗੋਰਾ ਅਤੇ ਪਤਲੇ ਸਰੀਰ ਦੀ ਮਾਲਕ, ਹੁਸਨ ਉਸਦਾ ਡੁੱਲ੍ਹ-ਡੁੱਲ੍ਹ ਪੈਂਦਾ ਸੀ। ਅਜੇ ਦਾਦੇ ਦੀ ਮੌਤ ਦੇ ਸਦਮੇ ਵਿੱਚੋਂ ਬਾਹਰ ਨਹੀਂ ਆਈ ਸੀ। ਹਾਂ, ਗੋਰਾ ਜੋ ਪਿੰਡ ਸਿਵੀਆਂ ਤੋਂ ਸੀ, ਪੰਮੀ ਦੇ ਚਾਚੇ ਦਾ ਮੁੰਡਾ ਅਤੇ ਗੇਜੇ ਦਾ ਆੜੀ, ਜਿਸ ਨੂੰ ਲਾਲੀ ਜਾਨੋਂ ਵੱਧ ਪਿਆਰ ਕਰਦੀ ਸੀ, ਉਸਦੇ ਬਾਰੇ ਸੋਚਾਂ ਵਿੱਚ ਡੁੱਬੀ ਰਹਿੰਦੀ। ਲਾਲੀ ਅਤੇ ਗੋਰਾ ਨਹੀਂ ਜਾਣਦੇ ਸੀ ਕਿ ਗੇਜੇ ਤੋਂ ਇਹ ਭਾਣਾ ਕਿਵੇਂ ਵਰਤਿਆ। ਬੇਸ਼ੱਕ ਦੂਜਿਆਂ ਦੇ ਮਨਾਂ ਨੂੰ ਤਾੜ ਲੈਣਾ ਇਸਤਰੀ ਲਈ ਵੀ ਬੜੀ ਆਸਾਨ ਗੱਲ ਹੁੰਦੀ ਹੈ, ਪਰ ਲਾਲੀ ਨੂੰ ਸਮਝ ਨਹੀਂ ਆ ਰਹੀ ਸੀ ਕਿ ਕਿਸ ਨਾਲ ਗੱਲ ਸਾਂਝੀ ਕੀਤੀ ਜਾਵੇ। ਪਰ ਉਸ ਨੂੰ ਇਸ ਗੱਲ ਦਾ ਵੀ ਗੁੱਸਾ ਸੀ ਕਿ ਗੋਰੇ ਨੇ ਇੱਕ ਵਾਰ ਵੀ ਉੱਤਾ ਨਹੀਂ ਬੋਚਿਆ। ਉਧਰ ਗੋਰਾ ਅਤੇ ਗੇਜਾ ਪਿੰਡ ਸਿਵੀਆਂ ਰਾਤ ਨੂੰ ਹੀ ਖੇਤਾਂ ਵਿੱਚ ਦੀ ਹੋ ਤੁਰੇ। ਅੰਦਰੋਂ ਅੰਦਰੀ ਪੂਰੇ ਡਰੇ ਹੋਏ ਸਨ। ਗੇਜਾ ਵੇਲੇ ਕੁਵੇਲੇ ਆ ਕੇ ਆਪਣੇ ਪਿੰਡ ਘਰ ਆ ਕੇ ਆ ਗਿਆ ਸੀ। ਗੇਜੇ ਨੇ ਗੋਰੇ ਨੂੰ ਜਾਗਰ ਦੇ ਸਹੁਰੇ ਵਾਲੀ ਗੱਲ ਦੱਸੀ ਤਾਂ ਗੋਰੇ ਨੂੰ ਸੁੱਖ ਦਾ ਸਾਹ ਆਇਆ। ਕਹਿੰਦੇ ਨੇ ਡਾਕਟਰ ਦੀ ਭੁੱਲ ਕਬਰ ਵਿੱਚ ਦਫ਼ਨਾਈ ਜਾਂਦੀ ਏ, ਵਕੀਲ ਦੀ ਗਲਤੀ ਫਾਈਲਾਂ ਵਿੱਚ, ਇੰਜੀਨੀਅਰ ਦੀ ਗਲਤੀ ਇੱਟਾਂ ਵਿੱਚ ਅਤੇ ਆਸ਼ਿਕ ਦੀ ਗਲਤੀ ਕਦੇ ਨਹੀਂ ਛੁਪਦੀ। ਗੋਰੇ ਨੂੰ ਲਾਲੀ ਤੋਂ ਪੂਰਾ ਹੀ ਖ਼ਤਰਾ ਸੀ ਕਿ ਲਾਲੀ ਆਪਣੇ ਦਾਦੇ ਦੀ ਮੌਤ ਦਾ ਬਦਲਾ ਉਹਨਾਂ ਤੋਂ ਜ਼ਰੂਰ ਲਵੇਗੀ। ਪਰ ਫਿਰ ਸੋਚਦਾ, ਮੇਰੀ ਕੋਈ ਗਲਤੀ ਨਹੀਂ, ਮੈਂ ਤਾਂ ਲਾਲੀ ਨੂੰ ਰੱਬ ਜਿੰਨਾ ਪਿਆਰ ਕਰਦਾ ਹਾਂ। ਗੋਰਾ ਕਹਿੰਦਾ, ਓਏ ਗੇਜਿਆ, ਤੂੰ ਤਾਂ ਯਾਰ ਆਹ ਮਾੜੀ ਗੱਲ ਕੀਤੀ। ਗੇਜਾ ਕਹਿੰਦਾ, ਹੋਰ ਕੀ ਕਰਦਾ ਯਾਰ ਮੈਂ, ਉਹਨੇ ਮੇਰਾ ਸਿਰ ਪਾੜ ਦੇਣਾ ਸੀ, ਆਪਾਂ ਉਹਦਾ ਕੰਮ ਕਰਤਾ। ਗੋਰਾ ਕਹਿੰਦਾ, ਯਾਰ ਲਾਲੀ ਨੂੰ ਨਹੀਂ ਪਤਾ ਇਸ ਗੱਲ ਦਾ, ਕਿਤੇ ਉਹ ਮੇਰੇ ਤੋਂ ਮੂੰਹ ਹੀ ਨਾ ਮੋੜ ਲਵੇ। ਗੇਜਾ ਕਹਿੰਦਾ, ਯਾਰ ਉਹਨੂੰ ਤਾਂ ਪਤਾ ਵੀ ਮੈਂ ਮਾਰਿਆ ਉਹਦੇ, ਤੂੰ ਨਾ ਡਰ ਬਾਈ ਐਵੇਂ। ਗੋਰਾ ਕਹਿੰਦਾ, ਯਾਰ ਮੈਂ ਲਾਲੀ ਨੂੰ ਮਿਲਣਾ, ਕੋਈ ਹੱਲ ਕਰ, ਮੇਰਾ ਤਾਂ ਉਹਦੇ ਬਿਨਾਂ ਦਿਲ ਨਹੀਂ ਲੱਗਦਾ ਯਾਰਾ, ਤੇ ਉਹਦਾ ਵੀ ਨਹੀਂ ਲੱਗਣਾ ਹੋਣਾ, ਉਹਦਾ ਵੀ ਨਹੀਂ ਲੱਗਦਾ ਹੋਣਾ ਵਿਚਾਰੀ ਦਾ।
ਐਨੀ ਗੱਲ ਕਹਿ ਗੋਰੇ ਨੇ ਲੰਮਾ ਹੌਕਾ ਲਿਆ। ਲਾਲੀ ਦਾ ਵੀ ਬੁਰਾ ਹਾਲ ਸੀ। ਉਸ ਦਿਨ ਦੀ ਘਟਨਾ ਤੋਂ ਬਾਅਦ ਲਾਲੀ ਵਿੱਚੋਂ ਵਿੱਚ ਮਰਦੀ ਜਾ ਰਹੀ ਸੀ। ਆਪਣੇ ਮਨ ਵਿੱਚ ਸੋਚਦੀ, ਹਾਏ ਵੇ ਗੋਰਿਆ, ਇੱਕ ਵਾਰੀ ਆ ਕੇ ਹਾਂ ਦਾ ਨਾਅਰਾ ਵੀ ਨਹੀਂ ਮਾਰਿਆ। ਕੀ ਐਨਾ ਕੁ ਹੀ ਸੀ ਤੇਰਾ ਮੇਰਾ ਪਿਆਰ? ਇੰਨੇ ਨੂੰ ਲਾਲੀ ਦੀ ਸਹੇਲੀ ਮਾੜੋ ਆ ਗਈ। ਨੀ ਲਾਲੀ, ਘਰੇ ਹੀ ਆਂ? ਲਾਲੀ ਕਹਿੰਦੀ, ਆਹੋ ਆਹੋ, ਲੰਘ ਆ, ਬੇਗਾਨਾ ਘਰ ਆ ਨਾ ਜਿਹੜਾ ਪੁੱਛ ਪੁੱਛ ਕੇ ਆਉਂਦੀ ਆਂ। ਮਾੜੋ ਕਹਿੰਦੀ, ਨਹੀਂ ਨੀ ਲਾਲੀ, ਤੈਨੂੰ ਤਾਂ ਪਤਾ ਵੀ ਐਤਕੀਂ ਨਰਮੇ ਵਾਹਵਾ ਹੋਏ ਆ ਖੇਤ, ਜਾ ਵੜਦੀ ਹੁੰਨੀ ਆਂ। ਲਾਲੀ ਕਹਿੰਦੀ, ਖੇਤਾਂ ਦੀ ਬਣ ਗਈ ਤੈਨੂੰ ਤਾਂ, ਆਏਂ ਨੀ ਸਹੇਲੀ ਦਾ ਹਾਲ ਪੁੱਛ ਲਾਂ। ਮਾੜੋ ਕਹਿੰਦੀ, ਸਹੇਲੀ ਨੂੰ ਕੀ ਗੋਲਾ ਵੱਜਿਆ, ਗੱਲ ਗੱਲ ਵਰਗੀ ਤਾਂ ਪਈ ਆਂ। ਲਾਲੀ ਕਹਿੰਦੀ, ਨੀ ਕਦੇ ਤਾਂ ਮਜ਼ਾਕ ਛੱਡ ਦਿਆ ਕਰ, ਤੂੰ ਮੈਨੂੰ ਐਂ ਦੱਸ, ਤੈਨੂੰ ਗੇਜਾ ਮਿਲਣ ਆਇਆ ਸੀ ਕਿ ਨਹੀਂ? ਕੋਈ ਖ਼ਬਰਸਾਰ ਦੱਸ। ਮਾੜੋ ਕਹਿੰਦੀ, ਉਹੀ ਤਾਂ ਦੱਸਣ ਆਈ ਆਂ। ਲਾਲੀ ਕਹਿੰਦੀ, ਛੇਤੀ ਦੱਸ, ਫੇਰ ਕੀ ਕਹਿੰਦਾ ਗੋਰੇ ਬਾਰੇ? ਮਾੜੋ ਲਾਲੀ ਦੀ ਪੱਕੀ ਸਹੇਲੀ ਗੁਆਂਢੀਆਂ ਦੀ ਕੁੜੀ ਸੀ, ਜਿਸ ਦੀ ਪਿੰਡ ਦੇ ਹੀ ਮੁੰਡੇ ਗੇਜੇ ਨਾਲ ਬਣਦੀ ਸੀ। ਗੇਜਾ ਜੋ ਗੋਰੇ ਦਾ ਪੱਕਾ ਆੜੀ ਸੀ। ਗੋਰੇ ਦੀ ਲਾਲੀ ਨਾਲ ਗੱਲਬਾਤ ਮਾੜੋ ਕਰਕੇ ਹੀ ਹੋਈ ਸੀ। ਮਾੜੋ ਅੜੀਏ, ਉੱਦਣ ਰਾਤ ਨੂੰ ਆਇਆ ਸੀ ਨਾ ਗੋਰਾ ਤੇ ਗੇਜਾ ਦੋਹੇਂ, ਮੈਨੂੰ ਸਾਰਾ ਕੁਝ ਦੱਸਤਾ ਗੇਜੇ ਨੇ। ਪਰ ਗੋਰਾ ਤੇਰਾ ਬਹੁਤ ਫਿਕਰ ਕਰਦਾ, ਕਹਿੰਦਾ ਲਾਲੀ ਨੂੰ ਕੀ ਮੂੰਹ ਵਿਖਾਊਂ ਮੈਂ, ਤੈਨੂੰ ਯਾਦ ਬਹੁਤ ਕਰਦਾ, ਕਹਿੰਦਾ ਮਿਲਣਾ ਸੀ ਲਾਲੀ ਨੂੰ। ਲਾਲੀ ਦੀਆਂ ਅੱਖਾਂ ਭਰ ਆਈਆਂ। ਮਾੜੋ, ਤੂੰ ਹੀ ਇੱਕ ਸਹਾਰਾ ਮੇਰਾ, ਤੂੰ ਕਰ ਕੋਈ ਹੱਲ। ਜਿੱਦਣ ਦਾ ਬਾਪੂ ਨਾਲ ਭਾਣਾ ਵਰਤਿਆ, ਸਖ਼ਤ ਪਹਿਰਾ ਹੋ ਗਿਆ ਪਿੰਡ ਵਿੱਚ। ਅੱਗੇ ਤਾਂ ਚੱਲ ਰਾਤ ਨੂੰ ਹੋ ਜਾਂਦੀ ਸੀ ਮੁਲਾਕਾਤ। ਮਾੜੋ ਕਹਿੰਦੀ, ਲਾਲੀ ਤੂੰ ਦਿਲ ਨਾ ਥੋੜ੍ਹਾ ਕਰ, ਮੈਂ ਕਹੂੰ ਗੇਜੇ ਨੂੰ ਵੇਲੇ ਕੁਵੇਲੇ ਗੋਰੇ ਨੂੰ ਕਹਿ ਮਿਲ ਕੇ ਜਾਵੇ। ਮੀਤੋ ਹੁਣ ਬਹੁਤ ਚੰਗੀ ਬਣਨ ਦੀ ਕੋਸ਼ਿਸ਼ ਕਰਦੀ, ਪਰ ਜਗਦੇਵ ਤੋਂ ਆਪਣੇ ਭਰਾ ਨਾਲ ਕੀਤੇ ਮੀਤੋ ਤੇ ਅੱਤਿਆਚਾਰ ਨੂੰ ਭੁੱਲਿਆ ਨਹੀਂ ਸੀ ਜਾ ਰਿਹਾ। ਪੰਮੀ ਵਿਹੜੇ ਵਿੱਚ ਬੋਕਰ ਮਾਰ ਰਹੀ ਸੀ ਤੇ ਨਾਲੇ ਆਪਦੇ ਢਿੱਡ ਦੇ ਵਿੱਚ ਥੋੜ੍ਹੀ ਤਕਲੀਫ਼ ਵੀ ਮਹਿਸੂਸ ਕਰ ਰਹੀ ਸੀ। ਮੀਤੋ ਪੰਮੀ ਦੇ ਤੇਵਰ ਦੇਖ ਕੇ ਬੋਲੀ, ਕਿਵੇਂ ਭਾਈ, ਕੀ ਹੋ ਗਿਆ? ਔਖੀ ਜਿਹੀ ਹੁੰਦੀ ਲੱਗਦੀ ਆਂ ਮੈਨੂੰ ਤਾਂ। ਪੰਮੀ ਕਹਿੰਦੀ, ਬੇਬੇ ਦਰਦ ਜਿਹਾ ਹੋਈ ਜਾਂਦਾ ਮਿੰਨਾ ਮਿੰਨਾ। ਮੀਤੋ ਕਹਿੰਦੀ, ਦਾਈ ਨੂੰ ਲਿਆਉਂਦੀ ਆਂ ਸੱਦ ਕੇ। ਮੀਤੋ ਸਿਰ ਤੇ ਚੁੰਨੀ ਰੱਖ ਓਨੀ ਪੈਰੀਂ ਦਾਈ ਸੁਰਜੀਤੋ ਕੇ ਘਰੇ ਚਲੀ ਗਈ। ਦਾਈ ਨੇ ਮੀਤੋ ਕੀ ਸਵਾਤ ਦੀ ਦੇਹਲੀ ਟੱਪਦਿਆਂ ਮੰਜੇ ਤੇ ਪਈ ਪੰਮੀ ਨੂੰ ਵੇਖ ਕੇ ਆਪਣੇ ਤਜਰਬੇ ਅਨੁਸਾਰ ਦੱਸਿਆ ਕਿ ਭਾਈ ਕੇਸ ਹੁਣੇ ਹੋਊ। ਸਾਰੀ ਤਿਆਰੀ ਕੀਤੋ ਕੀਤੀ। ਮੀਤੋ ਨੂੰ ਅੰਦਰ ਲਿਜਾ ਦਾਈ ਨੇ ਕੇਸ ਕੀਤਾ। ਦਾਈ ਦੇ ਹੱਥਾਂ ਵਿੱਚ ਬਹੁਤ ਸੋਹਣਾ ਮੁੰਡਾ ਵੇਖ ਸਾਰਾ ਟੱਬਰ ਇੱਧਰ ਉੱਧਰ ਭੱਜਣ ਲੱਗਿਆ। ਕਿਸੇ ਨੂੰ ਸਮਝ ਹੀ ਨਹੀਂ ਆ ਰਹੀ ਸੀ ਕਿ ਕਿਵੇਂ ਰੱਬ ਦਾ ਸ਼ੁਕਰ ਕਰੀਏ।
ਜਗਦੇਵ ਖੇਤ ਸੀ। ਗਿੰਦਾ ਭੱਜਿਆ ਭੱਜਿਆ ਗਿਆ। ਚਾਚਾ, ਓ ਚਾਚਾ, ਆਪਣੇ ਘਰੇ ਮੁੰਡਾ ਹੋਇਆ, ਚਾਚਾ ਵਧਾਈਆਂ ਹੋਣ ਤੈਨੂੰ। ਜਗਦੇਵ ਦੇ ਦੋਵੇਂ ਹੱਥ ਰੱਬ ਅੱਗੇ ਜੁੜ ਗਏ ਤੇ ਅੱਖਾਂ ਭਰ ਆਈਆਂ ਖੁਸ਼ੀ ਵਿੱਚ। ਓ ਰੱਬ ਸੱਚਿਆ, ਇਹੋ ਜਿਹੀਆਂ ਖੁਸ਼ੀਆਂ ਹਰ ਘਰ ਦੇਵੀਂ। ਛਿੰਦੀ ਦਾ ਆਪਦੇ ਛੋਟੇ ਭਤੀਜੇ ਨੂੰ ਵੇਖ ਚਾਅ ਨਹੀਂ ਸੀ ਚੁੱਕਿਆ ਜਾ ਰਿਹਾ। ਭਾਬੀ ਵੇਖੀਂ ਕਿੰਨਾ ਸੋਹਣਾ ਮੁੰਡਾ, ਜਮਾਂ ਮੇਰੇ ਵਰਗਾ। ਪੰਮੀ ਕਹਿੰਦੀ, ਹਾਂ ਛਿੰਦੀਏ, ਜਮਾਂ ਤੇਰੇ ਵਰਗਾ। ਮੀਤੋ ਨੇ ਬਾਹਰ ਵਿੱਚ ਨਿੰਮ ਦੀ ਟਾਹਣੀ ਟੰਗ ਦਿੱਤੀ ਤਾਂ ਕਿ ਆਉਣ ਜਾਣ ਵਾਲਾ ਉੱਚੀ ਬੋਲ ਨਾ ਮਾਰੇ। ਪੰਮੀ ਦੇ ਪੇਕੇ ਪਿੰਡ ਸੁਨੇਹਾ ਭੇਜਿਆ ਗਿਆ। ਜੱਸਾ ਸਿੰਘ ਦੋਤੇ ਵਾਲਾ ਹੋ ਗਿਆ ਸੀ। ਖੁਸ਼ੀ ਵਿੱਚ ਉਹਨੇ ਘਰੇ ਕੜਾਹੀ ਚੜ੍ਹਾ ਪਿੰਡ ਵਿੱਚ ਲੱਡੂ ਵੰਡੇ। ਜਗਦੇਵ ਨੇ ਨਿੰਮ ਬਣਾਈ ਤੇ ਪੂਰਾ ਇਕੱਠ ਕੀਤਾ ਤੇ ਅੱਜ ਉਹਨੂੰ ਕਿਸੇ ਤੋਂ ਵੀ ਕੋਈ ਗਿਲਾ ਸ਼ਿਕਵਾ ਨਹੀਂ ਸੀ। ਮੀਤੋ ਨੇ ਖੁਦ ਜਾ ਜਗਦੇਵ ਨੂੰ ਪੋਤਾ ਉਹਦੀ ਝੋਲੀ ਵਿੱਚ ਪਾ ਕੇ ਵਧਾਈਆਂ ਦਿੱਤੀਆਂ। ਪੰਮੀ ਦਿਆਂ ਪੇਕਿਆਂ ਨੇ ਪੰਜੀਰੀ ਲੈ ਕੇ ਆਉਣਾ ਸੀ। ਆਪਣੇ ਘਰੇ ਉਹ ਸਲਾਹ ਕਰ ਰਹੇ ਸਨ। ਜੱਸਾ ਸਿੰਘ ਕਹਿੰਦਾ, ਮਹਿੰਦਰ ਕੌਰੇ, ਪੰਜੀਰੀ ਲੈ ਕੇ ਜਾਣਾ ਆਪਾਂ, ਕੌਣ ਕੌਣ ਜਾਊ ਆਪਣੇ ਨਾਲ? ਮਹਿੰਦਰ ਕੌਰ ਕਹਿੰਦੀ, ਆਪਾਂ ਦੋ ਹੀ ਘਰ ਆਂ, ਦੋਹਾਂ ਘਰਾਂ ਦੇ ਦੋ ਦੋ ਜਣੇ ਜਾ ਵੜਾਂਗੇ। ਜੱਸਾ ਸਿੰਘ ਕਹਿੰਦਾ, ਆਹੋ, ਨਾਲੇ ਆਪਾਂ ਗੋਰੇ ਨੂੰ ਲੈ ਜਾਂਗੇ ਪਿੰਡ, ਕਦੋਂ ਦਾ ਕਹਿੰਦਾ ਸੀ ਭੈਣ ਕੇ ਪਿੰਡ ਜਾਣਾ। ਗੋਰੇ ਨੂੰ ਪੰਮੀ ਕੋਲ ਜਾਣ ਦਾ ਸੁਨੇਹਾ ਮਿਲਿਆ ਤਾਂ ਰੱਬ ਦਾ ਸ਼ੁਕਰ ਕਰਨ ਲੱਗਿਆ ਕਿ ਰੱਬਾ, ਤੂੰ ਮੇਰੀ ਸੁਣ ਲਈ, ਮੈਨੂੰ ਤਾਂ ਬਹਾਨਾ ਚਾਹੀਦਾ ਸੀ ਲਾਲੀ ਨੂੰ ਮਿਲਣ ਦਾ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਅੱਜ ਦੀ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।